Sarbjit sangrurvi ਦੀ ਕਵਿਤਾ। ਉਸਨੇ ਤਾਂ ਫਿਰ ਆਪੇ ਹੀ ਕਦੇ ਨਾ ਕਦੇ ਤਾਂ ਗਾਉਣਾ ਏ, ਕਦੇ ਨਾ ਕਦੇ ਤਾਂ ਗਾਉਣਾ ਏ। ਲੱਗਿਆ ਗੀਤ ਤੇਰਾ ਵਧੀਆ ਜਿਸ ਨੂੰ ਸੁਣ ਸੰਗਰੂਰ ਵੀ, ਜਿਸ ਨੂੰ ਸੁਣ ਸੰਗਰੂਰ ਵੀ। ਲੱਗਿਆ ਗੀਤ ਤੇਰਾ ਵਧੀਆ ਜਿਸ ਨੂੰ ਸੁਣ ਸੰਗਰੂਰ ਵੀ। ਉਸਨੇ ਤਾਂ ਫਿਰ ਆਪੇ ਹੀ ਕਦੇ ਨਾ ਕਦੇ ਤਾਂ ਗਾਉਣਾ ਏ, ਕਦੇ ਨਾ ਕਦੇ ਤਾਂ ਗਾਉਣਾ ਏ। ਜਾਵਾਂ ਸਦਕੇ ਸੋਚ ਤੇਰੀ ਤੋਂ ਜੋ ਤੂੰ ਕਹਿੰਦਾ ਏ, ਗਾਉਂਦੇ ਰਹਿਣਾ ਖੁਦ ਹੀ ਨਾ ਪੈਰੀਂ ਹੱਥ ਲਗਾਉਣਾ ਏ। ਕੀ ਕਹਿੰਦੇ ਰਹਿੰਦੇ ਨੇ ਲੋਕੀ ਮੈਨੂੰ ਸੰਗਰੂਰ ਵੀ, ਤੂੰ ਨਾ ਕਦੇ ਕੋਈ ਦਿਲ ਤੇ ਲਾਉਂਦਾ ਏ, ਤੂੰ ਨਾ ਕੋਈ ਕਦੇ ਕੋਈ ਦਿਲ ਤੇ ਲਾਉਂਦਾ ਏ। ਨਾ ਘਬਰਾਵੇਂ ਕਦੇ ਕਿਸੇ ਦੀ ਟਿੱਪਣੀ ਤੋਂ।